ਰੁਖ਼ ਕਰ ਲੈਂਦੇ ਹਾਂ ਮੁਕੇਰੀਆਂ ਵੱਲ, ਜਿੱਥੇ ਕਿ ਅਚਾਨਕ ਹੀ ਪਰਿਵਾਰ ਦੀ ਗੈਰ ਮੌਜੂਦਗੀ 'ਚ ਉਹਨਾਂ ਦੇ ਘਰ 'ਚ ਭੇਤ ਭਰੇ ਹਾਲਾਤਾਂ 'ਚ ਅੱਗ ਲੱਗ ਗਈ। ਤੁਹਾਨੂੰ ਦੱਸ ਦਈਏ ਕਿ ਇਹ ਅੱਗ ਇੰਨੀ ਭਿਆਨਕ ਸੀ ਕਿ ਸਾਰਾ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਘਟਨਾ ਹੈ ਮੁਕੇਰੀਆਂ ਦੀ, ਮੁਕੇਰੀਆਂ ਦੇ ਪਿੰਡ ਬਧੂਪੁਰ ਦੀ, ਜਿੱਥੇ ਕਿ ਇੱਕ ਪਰਿਵਾਰ ਆਪਣੇ ਘਰ ਤੋਂ ਬਾਹਰ ਕਿਸੇ ਸਮਾਗਮ 'ਚ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਬਣਾਈ ਐਂਟੀ ਨਾਰਕੋਟਿਕ ਟਾਸਕ ਫੋਰਸ ਦਿਨ ਰਾਤ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ ਪੁਲਿਸ ਟੀਮਾਂ ਵੱਲੋਂ ਇੱਕ ਸਾਲ 'ਚ ਨਸ਼ਿਆਂ ਨਾਲ ਸੰਬੰਧਿਤ ਅੱਠ ਹਜ਼ਾਰ ਨੌਂ ਸੌ ਪੈਂਤੀ ਕੇਸ ਦਰਜ ਕਰਕੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਪੁਲਿਸ ਨੇ ਚੌਦਾਂ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਆ ਡਰੱਗ ਫ੍ਰੀ ਬਣਾਉਣ ਵਾਲੇ, ਉਹਦੇ ਤਹਿਤ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ। ਕੱਲ੍ਹ ਵੀ ਆਪਾਂ ਬੜੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਇੱਕ ਹੋਰ ਜਿਹੜਾ ਡਰੱਗ ਦੇ ਅਗੇਂਸਟ ਆਪਰੇਸ਼ਨ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ ਅਸੀਂ ਦੋ ਡਰੱਗ ਸਮਗਲਰ ਫੜੇ ਹੈ।
ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਸੂਬਾ ਆਪਣਾ।
ਗਿਆ ਹੋਇਆ ਸੀ, ਲੇਕਿਨ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ 'ਚ ਅੱਗ ਲੱਗ ਜਾਂਦੀ ਹੈ, ਜਿਸ ਦੇ ਨਾਲ ਸਾਰਾ ਸਮਾਨ ਅਤੇ ਨਾਲ ਹੀ ਨਾਲ ਨਕਦੀ ਜੋ ਕਿ ਘਰ ਦੇ ਵਿੱਚ ਮੌਜੂਦ ਸੀ, ਉਹ ਸਾਰੀ ਸੜ ਕੇ ਸੁਆਹ ਹੋ ਜਾਂਦੀ ਹੈ। ਤਾਂ ਅਸੀਂ ਮਿਹਨਤ ਮਜ਼ਦੂਰੀ ਕਰ ਗੁਜ਼ਰ ਬਸਰ ਕਰਨ ਵਾਲੇ ਪਰਿਵਾਰ ਧਰਮਵੀਰ ਅਤੇ ਕਿਰਨ ਨਾਂ ਦੇ ਇਹ ਸ਼ਖਸ ਦੇ ਘਰ ਦੇ ਵਿੱਚ ਅੱਗ ਲੱਗੀ ਹੈ। ਘਟਨਾ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਪਿੰਡ ਵਿੱਚ ਹੀ ਮਜ਼ਦੂਰੀ ਕਰਨ ਗਏ ਸਨ ਅਤੇ ਉਹਨਾਂ ਦੀ ਪਤਨੀ ਅਤੇ ਬੱਚੇ ਵੀ ਘਰ ਨਹੀਂ ਸਨ। ਗਵਾਂਢੀਆਂ ਵੱਲੋਂ ਸੂਚਨਾ ਦਿੱਤੇ ਜਾਣ ਤੇ ਜਦੋਂ ਉਹ ਘਰ ਆਏ ਤਾਂ ਘਰ ਨੂੰ ਅੱਗ ਲੱਗੀ ਹੋਈ ਸੀ ਅਤੇ ਜਿਸ ਦੇ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਭਾਰੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਕਾਫੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਮਾਯੂਸ ਕਰ ਦੇਣ ਵਾਲੀਆਂ ਨੇ। ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਵਾਲੇ ਇਸ ਜੋੜੇ ਦਾ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਜਿੰਨੀ ਵੀ ਨਕਦੀ ਸੀ ਉਹ ਵੀ ਕਿਤੇ ਨਾ ਕਿਤੇ ਸੜ ਕੇ ਸੁਆਹ ਹੋ ਗਈ। ਗਨੀਮਤ ਰਹੀ ਕਿ ਉਸ ਵੇਲੇ ਬੱਚੇ ਵੀ ਘਰ ਦੇ ਵਿੱਚ ਮੌਜੂਦ ਨਹੀਂ ਸਨ ਅਤੇ ਬਾਹਰ ਖੇਡਣ ਗਏ ਹੋਏ ਸਨ, ਨਹੀਂ ਤਾਂ ਕੋਈ ਵੱਡਾ ਕਾਰਾ ਵੀ ਵਾਪਰ ਸਕਦਾ ਸੀ। ਤਾਂ ਇਸ ਪੂਰੇ ਵਾਰਤੇ ਨੂੰ ਲੈ ਕੇ ਪਰਿਵਾਰ ਦਾ ਕੀ ਕਹਿਣਾ ਹੈ ਅਤੇ ਉਹਨਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਦੇਖੋ ਜੀ, ਮੈਂ ਸਵੇਰੇ ਗਿਆ ਦਿਹਾੜੀ ਤੇ ਦਿਹਾੜੀ 'ਤੇ ਮੈਂ ਲੱਗਾ ਪਿੰਡ ਹੀ ਆ ਦਿਹਾੜੀ 'ਤੇ, ਮੈਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਅੱਗ ਲੱਗ ਗਈ। ਅਤੇ ਫਿਰ ਘਰ ਵਾਲੀ ਤਾਂ ਇੱਥੇ ਹੈ ਨਹੀਂ, ਘਰ ਵੀ ਘਰ ਵਾਲੀ ਗਈ ਬਾਹਰ ਖੇਤਾਂ 'ਚ, ਘਰ ਕੋਈ ਨਹੀਂ ਸੀ। ਅਤੇ ਇਹ ਤਾਂ ਮੈਨੂੰ ਕਿਸੇ ਨੇ ਦੱਸਿਆ ਪਿੰਡ ਵਾਲਿਆਂ ਨੇ ਅਤੇ ਅੱਗ ਉੱਗ ਲੱਗ ਗਈ ਅਤੇ ਮੈਂ ਤਾਂ ਫਿਰ ਦੌੜਾ ਘਰ ਆਇਆ ਅਤੇ ਫਿਰ ਘਰ ਆਣ ਕੇ ਦੇਖਿਆ ਵੀ ਅੱਗ ਲੱਗੀ। ਫਿਰ ਮੈਂ ਪਾਣੀ ਪੂਣੀ ਸੁੱਟਿਆ, ਪਿੰਡ ਦੇ ਫਿਰ ਸਾਰੇ ਇਕੱਠੇ ਹੋ ਗਏ, ਸਮਾਨ ਸਾ- ਸਾਰਾ ਹੀ ਸੜ ਗਿਆ ਜੀ, ਕੁਛ ਨਹੀਂ ਬਚਿਆ। ਮਿਹਨਤ ਮਜ਼ਦੂਰੀ ਕਰਦਾ ਜੀ ਅਤੇ ਘਰ ਦਾ ਸਮਾਨ ਕੋਈ ਨਹੀਂ ਬਚਿਆ ਅਤੇ ਅਤੇ ਮੇਰੀ ਮਦਦ ਕੀਤੀ ਜਾਵੇ।
ਕਿਰਨ ਕੁਮਾਰੀ।
ਕਿਰਨ ਜੀ, ਕਿਸ ਤਰ੍ਹਾਂ ਹੋਇਆ ਇਹ ਸਾਰਾ ਹਾਦਸਾ?
ਭਾਜੀ, ਮੈਂ ਤਾਂ ਗਈ ਬਾਹਰ ਗਈ, ਕਿਤੇ ਕੰਮ ਕਰਨ ਗਈ ਸੀ, ਮਗਰੋਂ ਅੱਗ ਲੱਗ ਗਈ। ਗਲੀ ਗੁਆਂਢ ਦਾ ਦੱਸਿਆ, ਅੱਗ ਲਈ ਸਭ ਕੁਛ ਸੜ ਗਿਆ, ਬੈੱਡ ਸੜ ਗਿਆ, ਰਜਾਈਆਂ ਤਲਾਈਆਂ ਸਭ, ਜੋ ਵਿੱਚ ਪੈਸੇ ਰੱਖੇ ਉਹ ਵੀ ਸੜ ਗਏ ਆ। ਬਹੁਤ ਨੁਕਸਾਨ। ਲੱਗ ਗਲੀ ਗੁਆਂਢ ਨੇ ਆ ਕੇ ਰੌਲਾ ਪਾਇਆ, ਅੱਗ ਬੁਝਾਈ, ਪਾਣੀ ਪਾਇਆ, ਸੁੱਟਿਆ। ਸੋ ਘਰ ਮਾਰੇ ਕਰੰਟ ਪੈ ਗਿਆ, ਉਹ ਮਸੀਂ ਬਚਾਅ ਹੋਇਆ। ਸਾਨੂੰ ਫਿਰ ਸੇਵਾ ਪੈਸੇ ਦੇ ਦੇ, ਕੋਈ ਮਦਦ ਕਰਨਾ ਨੂੰ। ਦੋ ਤਿੰਨ ਲੱਖ ਦਾ ਸਮਾਨ ਸਾਡਾ ਜਿਹੜਾ ਹੋ ਗਿਆ ਖਰਾਬ। ਕੁਛ ਸਭ ਕੁਛ ਸੜ ਗਿਆ, ਰਜਾਈਆਂ ਤਲਾਈਆਂ, ਜੋ ਬਿਸਤਰਾ ਪੈਸੇ ਰੱਖੇ ਅੰਦਰ, ਕਮੇਟੀ ਲਿਆ ਕੇ ਲਿਆਂਦੀ, ਉਹ ਵੀ ਰਾਤੀ ਉਹ ਵੀ ਵਿੱਚ ਸੜ ਗਏ। ਅੱਜ ਰਾਤੀ ਮਿਲੀ ਪੈਸੇ, ਮੈਂ ਕਿਹਾ ਕੋਈ ਰੱਖਣੀ, ਉਹ ਵੀ ਸੜ ਹੋ ਗਏ ਵਿੱਚੇ।
ਹਾਂਜੀ, ਮੈਂ ਰਾਜਪਾਲ ਜੀ, ਵਾਸੀ ਪਿੰਡ ਬੱਧੂਪੁਰ ਜੀ। ਇਹ ਜੋ ਸਾਡੇ ਪਿੰਡ ਅੱਜ ਮੰਦਭਾਗੀ ਘਟਨਾ ਹੋਈ ਜੀ, ਇੱਕ ਬਹੁਤ ਗਰੀਬ ਪਰਿਵਾਰ ਆ ਜੀ, ਮਿਹਨਤ ਮਜ਼ਦੂਰੀ ਕਰਦੇ ਆ ਜੀ, ਸਾਰਾ ਕੁਛ ਇਹਨਾਂ ਦਾ ਸਮਾਨ ਵਗੈਰਾ ਸਾਰਾ ਕੁਛ ਸੜ ਗਿਆ। ਤੇ ਮੈਂ ਹੁਣ ਇਹੋ ਹੀ ਦਾਨੀ ਸੱਜਣਾਂ ਨੂੰ ਤੇ ਸਰਕਾਰ ਨੂੰ ਇਹੋ ਹੀ ਅਪੀਲ ਕਰਦਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹ ਬਹੁਤ ਜ਼ਰੂਰਤਮੰਦ ਪਰਿਵਾਰ ਹੈਗਾ ਜੀ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਉਹ ਆਪ ਵੀ ਮਿਹਨਤ ਮਜ਼ਦੂਰੀ, ਭੈਣ ਜੀ ਹੁਣੀ ਵੀ ਮਿਹਨਤ ਮਜ਼ਦੂਰੀ ਕਰਦੇ ਆ ਜੀ ਤੇ ਭਾਜੀ ਵੀ ਦਿਹਾੜੀ ਦਾ ਕੰਮ ਕਰਦੇ ਜੀ। ਤੇ ਇਹਨਾਂ ਨੂੰ ਸਰਕਾਰ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ, ਹੋਰ ਵੀ ਦਾਨੀ ਸੱਜਣਾਂ ਨੂੰ ਇਹਨਾਂ ਦੀ ਬਹੁਤ ਮਦਦ ਕਰਨੀ ਚਾਹੀਦੀ, ਜਿੱਦਾਂ ਕਿ ਇਹਨਾਂ ਦਾ ਜੋ ਵੀ ਇਹਨਾਂ ਦਾ ਸਮਾਨ ਵਗੈਰਾ ਹੈ, ਫਿਰ ਪੈਰਾਂ ਤੋਂ ਖੜ੍ਹੇ ਹੋ ਸਕਣ।